ਅੱਛਾ, ਮਤਲਬ ਜਿਹੜੇ ਪੈਸੇ ਇਕੱਠੇ ਹੋਏ ਸੀ ਸਾਰਿਆਂ ਦਾ ਐਂ ਸਮਝ ਲਓ ਵੀ ਪੀਜੇ ਬਰਗਰ ਹੀ ਆ ਰਹੇ ਨੇ, ਵੀ ਘਰ ਨਹੀਂ ਪਾਇਆ।
ਨਾ ਭਾਜੀ ਕਿੱਥੇ ਘਰ, ਤੁਸੀਂ ਦੇ ਘਰ ਦੇਖੋ, ਮੁੰਡੇ ਦੇ ਘਰ ਚਲ ਗਈ ਆ।
ਅੱਛਾ, ਹੁਣ ਉਹ ਮੁੰਡੇ ਦੇ ਘਰੇ ਵਗ ਗਈ ਹੈ।
ਮੁੰਡੇ ਦੇ ਘਰ ਗਈ ਆ, ਉਹ ਹੈਗਾ ਟਾਂਡੇ ਦਾ ਭਾਜੀ। ਉਹਦਾ ਤਾਂ ਮੇਰੇ ਤੋਂ ਬਾਇਓ ਡਾਟਾ ਸਾਰਾ ਹੀ ਆ ਗਿਆ ਮਤਲਬ। ਆ ਜਦੋਂ ਤੋਂ ਮੈਨੂੰ ਕੱਲ ਦੇ ਫੋਨ ਆਉਣ ਲੱਗੇ।
ਅੱਛਾ, ਉਹਦੇ ਉਹਨੇ ਕਿਵੇਂ ਕਰ ਲਿਆ ਐਵੇਂ, ਮਤਲਬ ਵੀ ਉਹਨੂੰ ਪਤਾ ਨਹੀਂ ਸੀ ਵੀ ਵਿਆਹ ਹੋਇਆ?
ਭਾਜੀ ਨਹੀਂ, ਇਹਨੇ ਗੱਲ ਕੀਤੀ ਪਹਿਲਾਂ ਇਹ ਨਾ ਵੀਹ ਦਿਨ ਦੋ ਮਹੀਨੇ ਪਹਿਲਾਂ ਇਹ ਨਾ ਇਹ ਚੰਡੀਗੜ੍ਹ ਗਈ ਸੀ, ਮੈਂ ਉਦੋਂ ਉੱਥੇ ਹੀ ਸੀਗਾ।
ਅੱਛਾ ਬਾਈ।
ਤੇ ਇਹਨੇ ਵੀਡੀਓ ਪਾਤੀ ਉਹ ਮੁੰਡੇ ਨਾਲ।
ਅੱਛਾ ਬਾਈ।
ਯਾਰ ਮੈਨੂੰ ਹਨਾ ਖੜਨ ਦਾ ਤਰੀਕਾ ਵੀ ਥੋੜਾ ਗਲਤ ਲੱਗਾ ਇਹਦਾ, ਥੋੜਾ ਦੇਖਣ ਦਾ ਤਰੀਕਾ ਵੀ ਵੀਡੀਓ 'ਚ ਹੀ।
ਹੂੰ।
ਮੈਂ ਉੱਥੋਂ ਹੀ ਦੇਖ ਲਿਆ, ਮੈਂ ਕਿਹਾ ਕੋਈ ਚੱਕਰ ਆ ਯਾਰ।
ਹੂੰ।
ਮੈਂ ਤਾਂ ਭਾਜੀ ਸ਼ੁਕਰ ਮਨਾ- ਮਨਾਇਆ ਉਸ ਟਾਈਮ, ਮੈਂ ਕਿਹਾ ਬਹੁਤ ਵਧੀਆ ਭਰਾਵਾ ਜਾਵੇ, ਮੇਰਾ ਖਹਿੜਾ ਛੱਡੇ।
ਹੂੰ।
ਮੈਂ ਬਹੁਤ ਦੁਖੀ ਆ ਭਾਜੀ, ਮੈਂ ਸਕੂਨ ਨਾਲ ਸੁੱਤਾ ਹੀ ਨਹੀਂ ਕਦੀ।
ਅੱਛਾ, ਕਿਉਂਕਿ ਵੀ ਤੁਹਾਨੂੰ ਟੌਰਚਰ ਕਰਦੀ ਸੀ ਨਾ। ਮਤਲਬ ਤੁਹਾਡਾ ਭਾਈ ਦੱਸਦਾ ਸੀਗਾ ਵੀ ਤੁਸੀਂ ਕੱਪੜੇ ਵੀ ਆਪਦੇ ਆਪ ਧੋਂਦੇ ਸੀ, ਰੋਟੀ ਵੀ ਆਪ।
ਭਾਜੀ ਯਾਰ ਰੋਟੀ ਵੀ ਮੈਂ ਆਪਣੀ ਆਪ ਭਾਜੀ, ਹੁਣ ਮੈਂ ਯਾਰ ਪਿੰਡੋਂ ਉੱਠ ਕੇ ਆਇਆ, ਮੈਨੂੰ ਆਪਾਂ ਨੂੰ ਤਾਂ ਰੋਟੀ ਤੋਂ ਬਿਨਾਂ ਭੁੱਖ ਨਹੀਂ, ਪਰ ਬਾਹਰੋਂ ਜੋ ਮਰਜ਼ੀ ਖਾ ਲਈਏ, ਘਰ ਆ ਕੇ ਰੋਟੀ ਜ਼ਰੂਰ ਖਾਣੀ ਆ ਯਾਰ, ਆਦਤ ਆ ਸ਼ੁਰੂ ਤੋਂ ਹੀ। ਮੈਂ ਰੋਟੀ ਵੀ
ਅੱਛਾ, ਮਤਲਬ ਵੀ ਜਿਵੇਂ ਇੰਟਰਵਿਊਆਂ 'ਚ ਕਹਿ ਰਹੀ ਸੀ ਵੀ ਮੈਂ ਤਾਂ ਇਹਨੂੰ ਬਹੁਤ ਕਰਦੀ ਹਾਂ, ਵੀ ਮੈਂ ਕਰਦੀ ਹਾਂ ਮਤ
ਨਹੀਂ ਏਦਾਂ ਐਵੇਂ ਭਾਜੀ, ਐਵੇਂ ਉਹਦੀ ਵੀ ਬਦਨਾਮੀ ਕਰੀ ਜਾਵਾਂ, ਕੀਤਾ ਬਹੁਤ ਉਹਨੇ, ਐਵੇਂ ਕਹੀਏ ਏਦਾਂ ਦੀ ਗੱਲ ਨਹੀਂ, ਕੀਤਾ ਬਥੇਰਾ ਕੀਤਾ ਯਾਰ ਆਪਣਾ।
ਅੱਛਾ। ਵੀ ਪਹਿਲਾਂ ਪਹਿਲਾਂ ਜੀ ਕੀਤਾ।
ਆਪ- ਹਾਂ ਬਸ।
ਵੀ ਜਦੋਂ ਕੋਈ ਹੋਰ ਆ ਗਿਆ ਉਹਦੇ ਮਿਲ ਗਿਆ ਉਹਨੂੰ।
ਜਦੋਂ ਉਹਨੂੰ ਭਾਜੀ ਪੈਸਿਆਂ ਦਾ ਲਾਲਚ ਪੈ ਗਿਆ ਸੀ ਯਾਰ, ਜਿਹੜੀ ਸੱਚ ਗੱਲ ਆ।
ਅੱਛਾ ਬਾਈ, ਮਤਲਬ ਵੀ ਆਹ ਵੀਡੀਓ ਪਾ ਕੇ ਵੀ ਪੈਸੇ ਲੋਕਾਂ ਤੋਂ ਇਕੱਠੇ ਕਰਨੇ, ਉਹ ਲਾਲਚ ਪੈ ਗਿਆ।
ਬਸ ਹਾਂ, ਉਹਨੂੰ ਇਹ ਸੀ ਵੀ ਲੋਕਾਂ ਨੇ ਇਹਦਾ ਕਿਹੜਾ ਸਾਥ ਦੇਣਾ। ਭਾਜੀ ਮੈਨੂੰ ਵੀ ਨਹੀਂ ਸੀਗਾ ਐਵੇਂ ਕਵਾਂ ਲੋਕਾਂ ਨੇ ਸਾਥ ਦੇਣਾ ਇਹਦਾ।
ਹੂੰ। ਪਰ ਹੁਣ ਮੈਂ
ਯਾਰ ਮੈਂ ਕੱਲ ਕੰਮ ਤੋਂ ਆਇਆ, ਮੈਂ ਜਦੋਂ ਦੇਖਿਆ ਮੈਂ ਕਿਹਾ ਯਾਰ ਆਹ ਕੀ ਹੋਈ ਜਾਂਦਾ ਪਿਆ।
ਪਰ ਐ ਮੈਨੂੰ ਸਾਰੇ ਲੋਕ ਤੁਹਾਡੇ ਨਾਲ ਨੇ।
ਪਰ ਮੇਰਾ ਤਾਂ ਫੋਨ ਹੀ ਭਾਜੀ ਸੱਤਰ ਹਜ਼ਾਰ ਤੋਂ ਅੱਸੀ ਹਜ਼ਾਰ ਦੇ ਵਿੱਚ ਵਿੱਚ ਵਿਊ ਆ ਰਿਹਾ ਇਸ ਟਾਈਮ ਸਟੋਰੀ ਦਾ।
ਹਾਂ, ਪਤਾ ਕੀ ਹੈ ਨਾ, ਲੋਕਾਂ ਨੂੰ ਐਂ ਆ, ਦੇਖੋ ਪਤਾ ਕੀ ਹੈ, ਹੁਣ ਉਹਨੇ ਤਿੰਨ ਵਿਆਹ ਕਰਾ ਲਏ।
ਹੂੰ।
ਠੀਕ ਹੈ, ਲੋਕਾਂ ਨੂੰ ਐ ਵੀ ਚਲੋ ਪਹਿਲਾ ਗਲਤ ਹੋ ਸਕਦਾ।
ਹਾਂਜੀ।
ਠੀਕ ਹੈ, ਤੁਹਾਡਾ ਭਾਈ ਦੱਸਦਾ, ਕਹਿੰਦਾ ਪਹਿਲਾ ਮੁੰਡਾ ਤਾਂ ਬਹੁਤ ਸਾਊ ਸੀ, ਕਹਿੰਦਾ ਇਹਨੇ ਉਹ ਵੀ ਛੱਡਿਆ।
ਭਾਜੀ ਉਹ ਤਾਂ ਹਾਂਜੀ, ਉਦੋਂ ਭਾਜੀ ਮੈਨੂੰ ਹਨਾ ਇਹ ਨਾਲ ਲੈ ਕੇ ਗਈ ਆਪਣੇ। ਮੈਂ ਕਿਹਾ pooja ਮੈਨੂੰ ਏਦਾਂ ਦੱਸ ਦੇ, ਮੈਨੂੰ ਫੋਨ ਕਰਦੀ ਸੀ ਵੀ ਮੈਂ ਕਹਿੰਦੀ ਸੀ ਤੇਰੇ ਤੋਂ ਬਿਨਾਂ ਨਹੀਂ ਰਹਿਣਾ, ਮੈਂ ਤੇਰੇ ਨਾਲ ਵਿਆਹ ਕਰਾਉਣਾ।
ਅੱਛਾ।
ਮੈਂ ਕਿਹਾ ਅੱਛਾ ਹੁਣ ਤੂੰ ਵਿਆਹ ਕਰਾ ਲਿਆ ਇੱਧਰ ਤੇ ਮੈਂ ਹੁਣ ਇੱਧਰ ਆ ਜਾਵਾਂ।
ਹੂੰ। ਹੂੰ।
ਭਾਜੀ ਪਤਾ ਹੀ ਨਹੀਂ ਸਾਲਾ ਕੀ ਦਿਮਾਗ 'ਚ ਆਇਆ ਯਾਰ ਮੇਰੇ ਤਾਂ, ਮੈਂ ਤਾਂ ਘਰਦਿਆਂ ਨੂੰ ਛੱਡਿਆ ਯਾਰ, ਮੈਂ ਚੱਕ ਕੇ ਆਪਣਾ ਸਾਰਾ ਸਮਾਨ ਮੈਂ ਉੱਧਰ ਨੂੰ ਤੁਰ ਪਿਆ।
ਬਸ ਐਂ ਤੁਹਾਡੇ ਸਿਰ ਤੇ ਵੀ ਭੂਤ ਸਵਾਰ ਸੀ।
ਘਰੇ ਮੈਂ ਦੱਸਿਆ ਵੀ ਨਹੀਂ। ਹੋਰ ਭਾਜੀ ਯਾਰ ਪਤਾ ਹੀ ਨਹੀਂ ਸੀ ਵੀ ਏਦਾਂ ਹੋ ਜੂ। ਮੈਂ ਇਹਨੂੰ ਪਹਿਲਾਂ ਪਹਿਲਾਂ
ਤੁਹਾਨੂੰ ਐ ਹੋ ਗਿਆ ਨਾ, ਤੁਹਾਨੂੰ ਐ ਹੋ ਗਿਆ ਨਾ ਵੀ ਹੁਣ ਕੁੜੀ ਦਾ ਵਿਆਹ ਹੋਇਆ ਸੀ, ਮੇਰੇ ਪਿੱਛੇ ਇੰਨਾ ਸਟੈਂਡ ਲੈ ਗਈ, ਤੁਸੀਂ ਵੀ ਸਟੈਂਡ ਲੈ ਲਿਆ।
ਲੈ ਗਈ, ਮੈਂ ਕਿਹਾ ਯਾਰ ਬਥੇਰੀ ਜਗ੍ਹਾ ਖੜ ਸਕਦੀ, ਪਰ ਖੜੀ ਵੀ ਐਵੇਂ ਕਹੀਏ ਯਾਰ, ਖੜੀ ਵੀ ਬਥੇਰੀ ਜਗ੍ਹਾ, ਪਰ ਆਹ ਸਾਲ ਕਈ ਇੱਕ ਚ ਬਸ ਬੜਾ ਪਿਆਰ ਦਿਖਾਇਆ, ਮੁੜ ਕੇ ਖਤਮ।
ਹੂੰ। ਵੀ ਜਦੋਂ ਖਾਤੇ 'ਚ ਪੈਸੇ ਆ ਗਏ, ਮਨ 'ਚ ਖੋਟ ਆ ਗਈ ਇਹਦੇ।
ਹੋਰ ਭਾਜੀ ਪਹਿਲਾਂ ਪੈਸੇ ਮੇਰੇ ਕੋਲ ਹੁੰਦੇ ਸੀ ਸਾਰੇ।
ਅੱਛਾ।
ਮੇਰੇ ਪਿੰਡ ਦਾ ਮੁੰਡਾ ਮੇਰਾ ਫਰੈਂਡ ਆ, ਮੈਂ ਪੈਸੇ ਉਹਨੂੰ ਸਾਂਭਦਾ ਹੁੰਦਾ ਸੀ। ਮੈਂ ਕਿਹਾ ਤੂੰ ਤੂੰ ਜਦੋਂ ਚਾਹੀਦੇ ਹੋਣਗੇ ਮੈਂ ਮੰਗਾ ਲਿਆ ਕਰੂੰ ਤੇਰੇ ਤੋਂ। ਪੇਟੀਐਮ ਅਸੀਂ ਆਪਣਾ ਚਲਾਇਆ ਨਹੀਂ ਸੀ। ਤੇ ਭਾਜੀ ਮੈਂ ਜਦੋਂ ਇਹਨੂੰ ਪੈਸੇ ਦੇ ਦਿੱਤੇ ਹਨਾ ਦੋ ਸਾਲਾਂ ਬਾਅਦ, ਮੈਂ ਕਿਹਾ pooja ਤੂੰ ਸਾਂਭ, ਮੈਂ ਹੁਣ ਕੰਮ ਤੇ ਜਾਂਦਾ, ਮੈਨੂੰ ਫੋਨ ਬਹੁਤ ਆਉਂਦੇ ਆ ਵਿੱਚ, ਮੈਂ ਕਿਹਾ ਤੂੰ ਹੀ ਸਾਂਭ ਸਾਰਾ ਕੁਛ।
ਠੀਕ ਹੈ।
ਭਾਜੀ ਪਤਾ ਹੀ ਨਹੀਂ ਯਾਰ ਕੀ ਹੋਇਆ, ਚੌਥੇ ਦਿਨ ਹੀ ਰੰਗ ਦਿਖਾਉਣੇ ਸ਼ੁਰੂ ਕਰਤੇ ਇਹਨੇ ਮੈਨੂੰ, ਚੌਥੇ ਦਿਨ ਹੀ।
ਹੂੰ। ਅੱਛਾ ਬਈ।
ਮੈਂ ਕਿਹਾ ਯਾਰ ਆ ਕੀ, ਇਹਨੂੰ ਭਾਜੀ ਪਤਾ ਹੀ ਨਹੀਂ ਸੀ ਪੈਸੇ ਕਿੱਦਾਂ ਕਮਾਏ ਜਾਂਦੇ ਆ। ਸਾਰਾ ਕੁਛ ਮੇਰੇ ਸਿਰੋਂ ਸਿੱਖ ਕੇ ਮੇਰੀ ਲੱਤ ਮਾਰੀ।
ਠੀਕ ਹੈ। ਆਹੋ, ਹੁਣ ਕਹਿ ਰਹੀ ਆ ਵੀ ਲੋਕ ਕਮੈਂਟ ਕਰ ਰਿਹਾ, ਕਹਿੰਦੇ ਮੁੰਡਾ ਨਸ਼ੇ ਕਰਦਾ ਹੋਊਗਾ ਤਾਂ ਛੱਡਤਾ। ਮੈਂ ਤੁਹਾਨੂੰ ਤਾਂ ਹੀ ਮੈਸੇਜ ਕਰਿਆ ਵੀ ਮੈਂ ਕਿਹਾ ਵੀ ਪੁੱਛੀਏ ਵੀ ਕੀ ਗੱਲ ਆ।
ਭਾਜੀ ਨਸ਼ੇ ਵਾਲਾ ਬੰਦਾ ਭਾਜੀ ਦਿਹਾੜੀਆਂ ਕਰ ਲੂ?
ਹਾਂ ਬਈ, ਇਹ ਤਾਂ ਹੈ।
ਹਨਾ, ਨਾਲੇ ਨਸ਼ੇ ਵਾਲੇ ਬੰਦੇ ਦੇ ਕੰਮ ਵਾਲਾ ਤਾਂ ਕੀੜਾ ਹੀ ਨਹੀਂ ਹੁੰਦਾ ਦਿਮਾਗ 'ਚ ਭਾਜੀ।
ਹੂੰ।
ਉਹਦੇ ਚੋਰੀ ਚਕਾਰੀ ਵਾਲਾ ਤੇ ਆਹ ਲਟਰ ਮਟਰ ਵਾਲਾ ਕੀੜਾ ਹੁੰਦਾ ਦਿਮਾਗ 'ਚ।
ਬਾਕੀ ਇਹ ਪਹਿਲਾਂ ਕਹਿੰਦੀ ਸੀ ਨਾ ਮੈਨੂੰ ਪਤਾ ਵੀ ਨਸ਼ੇ ਕਰਦਾ ਹੈ, ਪਰ ਬਾਅਦ ਚ ਇਹ ਗੱਲਾਂ ਹੁਣ ਇਹ ਬਹਾਨਾ ਬਣਾਉਣ ਲੱਗ ਗਈ ਉਹ ਚੀਜ਼ਾਂ ਦਾ ਨਾ।
ਭਾਜੀ ਸਾਰਾ ਕੁਝ ਪਤਾ ਸੀ ਇਹਨੂੰ, ਤੇਰਾਂ ਸਾਲ ਤੋਂ ਪਤਾ ਸੀ ਮੈਂ ਕੀ ਕੁਝ ਕਰਦਾ।
ਠੀਕ।
ਅੱਠ ਨੌ ਸਾਲ ਮੈਂ ਇੰਨੇ ਕ- ਗਲਤ ਕੰਮ ਕੀਤੇ, ਇਹਨੂੰ ਸਾਰਾ ਪਤਾ ਸੀ ਭਾਜੀ। ਇਹ ਮੈਨੂੰ ਮਿਲਣ ਆਉਂਦੀ ਸੀ, ਮੇਰੀ ਜੇਬੀ 'ਚ ਸਰਿੰਜਾਂ ਹੁੰਦੀਆਂ ਸੀ।
ਅੱਛਾ।
ਮੈਨੂੰ ਪਿੰਡ ਇੱਥੇ ਮਿਲਣ ਆਉਂਦੀ ਹੁੰਦੀ ਸੀ ਫਗਵਾੜੇ।
ਠੀਕ ਹੈ ਬਈ।
ਉਦੋਂ ਬਾਅਦ ਤਾਂ ਹਨਾ ਜਦੋਂ ਵਿਆਹ ਕਰਾਇਆ ਭਾਜੀ ਮੈਂ, ਮਤਲਬ ਸੌ ਚ ਹਨਾ ਵੀਹ ਅੱਸੀ ਪਰਸੈਂਟ ਮੈਂ ਖਤਮ ਕਰਤਾ ਸੀ ਨਸ਼ਾ ਆਪਣੀ ਜ਼ਿੰਦਗੀ ਚੋਂ।
ਠੀਕ ਹੈ, ਪਰ ਐ ਵੀ ਵੀ ਤੁਸੀਂ ਕਿਹਾ ਵੀ ਚਲੋ ਵੀ ਜੇ ਮੇਰੇ ਪਿੱਛੇ ਇੰਨਾ ਕਰ ਰਹੀ ਹੈ ਵੀ ਆਪਾਂ ਵੀ ਨਸ਼ੇ।
ਹਾਂ ਵੀ ਆਪਾਂ ਨੂੰ ਭਾਜੀ ਉਹ ਤਾਂ ਫਿਰ ਚਲੋ ਬਣਦਾ ਹੀ ਆ ਨਾ।
ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਜੋ ਵੀ ਆ ਇੰਸਟਾਗ੍ਰਾਮ ਤੇ ਚੱਲਦਾ ਪਿਆ ਹੈ ਨਾ, ਤੇ ਮੇਰੇ ਨਾਲ ਠਰਕੀ ਚਾਚੀ ਪੇਜ ਵਾਲਾ ਸਪੋਰਟ 'ਚ ਆ, ਤੇ ਜਿੰਨੀਆਂ ਵੀ ਵੀਡੀਓਜ਼ ਇਹਨੇ ਪਾਉਣੀਆਂ ਸੀ ਹੁਣ ਪਵਾ ਲਈਆਂ। ਤੇ then ਜੋ ਵੀ ਉਹ ਮੇਰਾ ਪਾਸਟ ਸੀਗਾ, ਠੀਕ ਆ, ਇਹਦਾ ਜਲੂਸ ਤਾਂ ਹੁਣ ਮੈਂ ਕੱਢੂੰਗੀ।